ਹਾਏ ਹਾਏ, ਕਿਹੜਾ ਵੇਲਾ ਹੋ ਗਿਆ। ਕਹਿੰਦੀ ਰਹਿਨੀ ਆ ਮੈਂ ਵੀ ਤੂੰ ਘਰੇ ਕੰਮ ਕਰਾ ਦੇ, ਘਰੇ ਕੰਮ ਕਰਾ ਦੇ, ਹਜੇ ਤੱਕ ਨਹੀਂ ਆਏ ਹੈਗੇ, ਪਤਾ ਨਹੀਂ ਉੱਥੇ ਕੀ ਕਰੀ ਜਾਂਦੇ ਨੇ। ਮੈਨੂੰ ਐਂ ਲੱਗਦਾ ਵੀ ਮਾਨਸਾ ਭੈਣ ਉਹਨਾਂ ਕੋਲ ਨਾ ਚਲੇ ਗਏ ਹੁਣ, ਹਨਾ। ਹਾਏ, ਆ ਬਾਈ ਦਾ ਫੋਨ ਵੱਜੀ ਜਾਂਦਾ, ਕਹੂਗਾ ਮੇਰਾ ਫੋਨ ਨਹੀਂ ਚੱਕਿਆ, ਖਾਨੀ ਜਾਣ ਕੇ ਨਹੀਂ ਚੱਕਿਆ। ਹੈਲੋ, ਹਾਂ ਬਾਈ, ਕਿੰਨਾ ਕੁ ਟਾਈਮ ਲੱਗੂ ਤੁਹਾਨੂੰ ਹੁਣ? ਅੱਛਾ, ਡੀਏਪੀ ਮਿਲ ਗਈ? ਠੀਕ ਆ। ਚਲ ਮੈਂ ਐਂ ਕਹਿੰਦੀ ਸੀ ਵੀ ਤੁਸੀਂ ਨਾ ਟਾਈਮ ਨਾਲ ਆ ਜਾਂਦੇ, ਤੇ ਉਧਰ ਮਾਤਾ ਵੀ ਨਾ ਉਧਰ ਮਾਸੀ ਕੋਲੇ ਗਈ ਆ, ਵਿਆਹ ਨਹੀਂ ਸੀਗਾ ਉਹਨਾਂ ਦੇ। ਹਾਂ, ਤੇ ਫਿਰ ਮੈਂ ਇਕੱਲੀ ਘਰੇ ਸੀਗੀ। ਤੁਹਾਡੇ ਮਗਰੋਂ ਭਾਬੀ ਵੀ ਆਈ ਸੀਗੀ, ਭਾਬੀ ਵੀ ਆ ਕੇ ਚਲੀ ਗਈ। ਹੋਰ ਹੁਣ ਭੈਣ ਤਾਂ ਮਿਲੀ ਨਹੀਂ ਉਹਨੂੰ। ਫਿਰ ਉਹ ਕਹਿੰਦੀ ਸੀ, ਕਹਿੰਦੀ ਵੀ ਮਗਰ ਜਵਾਕਾਂ ਦਾ ਔਖਾ ਗਾ। ਮੈਂ ਤਾਂ ਕਿਹਾ ਸੀ ਵੀ ਰਾਤ ਰਹਿ ਪਾ, ਪਰ ਉਹ ਕਹਿੰਦੀ ਵੀ ਮੇਰੇ ਤੇ ਜਵਾਕਾਂ ਦਾ ਔਖਾ ਗਾ, ਵੀ ਮੈਂ ਜਾਣਾਗਾ, ਤਾਂ ਚਲੀ ਗਈ ਉਹ। ਹਾਂ, ਚਲ ਠੀਕ ਆ, ਤੁਸੀਂ ਵੀ ਟਾਈਮ ਨਾਲ ਆ ਜਾਓ, ਫਿਰ ਪਸ਼ੂਆਂ ਦਾ ਵੀ ਕਰਨਾ ਹੁੰਦਾ। ਹਾਂ, ਫਿਰ ਮੈਂ ਤਾਂ ਤੈਨੂੰ ਪਤਾ ਤਾਂ ਹੈਗਾ, ਫਿਰ ਮੈਂ ਘਰ ਦਾ ਕਰੂੰਗੀ ਕਿ ਉੱਧਰ ਜਾਊਂਗੀ, ਖੇਤ ਵੱਲ ਦੇਖਣਾ ਹੁੰਦਾ ਸਾਰਾ, ਹਨਾ। ਟਾਈਮ ਨਾਲ ਆ ਜਿਓ। ਠੀਕ ਹੈ, ਠੀਕ ਹੈ। ਲੈ, ਕਹਿੰਦੀ ਰਹਿਨੀ ਆ ਮੈਂ ਇਹਨਾਂ ਨੂੰ ਵੀ ਟਾਈਮ ਨਾਲ ਆ ਜਾਇਆ ਕਰੋ, ਉਹੀ ਸਵੇਰ ਤੋਂ ਗਏ ਨੇ, ਸ਼ਾਮਾਂ ਪੈ ਗਈਆਂ, ਹਜੇ ਤੱਕ ਨਹੀਂ ਆਏ ਹੈਗੇ। ਉਧਰ ਆ ਬੁੜੀ ਜਹੀ ਆ, ਇਹਨੂੰ ਹੁਣੇ ਹੀ ਜਾਣਾ ਸੀ ਭੈਣ ਕੋਲ, ਇਹਨੂੰ ਉਹੀ ਹੇਂਗੜਾ ਚੜਿਆ ਰਹਿੰਦਾ, ਭੈਣ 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 ਭੈਣ। ਚੱਲ ਦੇਖਾਂ ਮੈਂ ਵੀ ਜਾਵਾਂ।
ਲੈ, ਮੈਂ ਵੀ ਕਿਰਨਾ ਕੋਲੇ ਜਾ ਕੇ ਆਉਣੀ ਆ। ਹਕਾਰੀ ਫਿਰਦੀ ਸੀਗੀ ਉਹਦੇ, ਮੈਨੂੰ ਪਾਲਕ ਨਹੀਂ ਤੋੜਨ ਦਿੱਤੀ ਗੀ। ਵਧੀਆ ਹੋ ਗਿਆ ਉਹਦੀ ਰਿਫਿਊਜ਼ਲ ਆ ਗਈ। ਆ ਤਾਂ ਬਾਹਲਾ ਵਧੀਆ ਹੋ ਗਿਆ, ਮੇਰੇ ਤਾਂ ਕਾਲਜੇ ਠੰਡ ਪੈ ਗਈ। ਹੁਣ ਪੂਰਾ ਮਚਾ ਕੇ ਆਉਂ ਮੈਂ ਵੀ ਕਿਰਨਾ ਨੂੰ। ਨੀ ਕਿਰਨਾ, ਕੀ ਕਰੀ ਜਾਨੀ ਐ?
ਨੀ ਭੈਣੇ, ਕੁਛ ਨਹੀਂ ਕਰਦੀ ਹੈਗੀ, ਬਹਿ ਜਾ।
ਨੀ ਬੈਠੀ ਨੀ, ਤੇਰਾ ਤਾਂ ਬਾਹਲਾ ਹੀ ਮਾੜਾ ਕੰਮ ਹੋਇਆ ਭੈਣੇ। ਮੈਨੂੰ ਤਾਂ ਹਰਪ੍ਰੀਤ ਨੇ ਦੱਸਿਆ, ਕਹਿੰਦੀ ਤੇਰੀ ਰਿਫਿਊਜ਼ਲ ਆ ਗਈ।
ਨੀ ਤੈਨੂੰ ਕਿਹਨੇ ਕਹਿਤਾ? ਤੁਸੀਂ ਉਹੀ ਪਹਿਲਾਂ ਹੀ ਕਹਿੰਦੇ ਹੁੰਦੇ ਆ, ਗਾਹ ਪਾ ਦਿੰਨੀ ਹੁੰਨੀ ਆ, ਕੋਈ ਗੱਲ ਨਹੀਂ ਹੁੰਦੀ, ਕੋਈ ਬਾਤ ਨਹੀਂ ਹੁੰਦੀ।
ਨੀ ਗਾਹ ਕਿਉਂ ਪਾਉਣੀਆਂ, ਮੈਨੂੰ ਹਰਪ੍ਰੀਤ ਨੇ ਆਪ ਦੱਸਿਆਗਾ।
ਕੀ ਕਹਿੰਦੀ ਉਹ?
ਕਹਿੰਦੀ ਆ ਕਿ ਸਾਡੀ ਕਿਰਨਾ ਦੀ ਰਿਫਿਊਜ਼ਲ ਆ ਗਈ।
ਹਾਏ ਮੈਂ ਮਰ ਜਾਂ, ਲੈ ਸਾਡੇ ਤਾਂ ਕਹਿੰਦੇ ਹੁੰਦੇ ਆ ਪ੍ਰੇਤਿਆਂ ਨੂੰ ਨਹੀਂ ਪਤਾ ਹੈਗਾ ਵੀ ਰਿਫਿਊਜ਼ਲ ਆ ਗਈ, ਉਹ ਉਹੀ ਆਪਦੇ ਕੋਲੋਂ ਹੀ ਛੱਡੀ ਜਾਂਦੀ ਹੈਗੀ। ਮੈਂ ਤੈਨੂੰ ਐਂ ਕਹਿੰਦੀ ਸੀ।
ਮੇ ਮੇਰੀ ਗੱਲ ਸੁਣ, ਬਿਨਾਂ ਅੱਗ ਤੋਂ ਧੂੰਆਂ ਨਹੀਂ ਨਿਕਲਦਾ ਹੁੰਦਾਗਾ।
ਚੱਲ ਨੀ ਭੈਣੇ ਠੀਕ ਆ, ਆ ਗਈ ਰਿਫਿਊਜ਼ਲ, ਫਿਰ ਤੂੰ ਦੱਸ ਹੁਣ ਕੀ ਲੈਣ ਆਈ ਆ?
ਮੈਂ ਤਾਂ ਕੀ ਲੈਣ ਆਈ ਸੀ, ਮੈਂ ਤਾਂ ਉਹ ਮੈਂ ਕਿਹਾ ਚੱਲ ਵਿਚਾਰੀ ਕਿੱਦੇ ਦੀ ਭੱਜੀ ਫਿਰਦੀ ਸੀਗੀ ਵੀ ਮੈਂ ਬਾਹਰ ਜਾਊਂਗੀ ਬਾਹਰ ਜਾਊਂਗੀ, ਵੀ ਮਾੜਾ ਕੰਮ ਹੀ ਹੋਇਆ ਭਾਈ ਵੀ ਤੇਰੀ ਰਿਫਿਊਜ਼ਲ ਆ ਗਈ।
ਨੀ ਭੈਣੇ, ਮਾੜਾ ਕੰਮ ਕਾਹਨੂੰ ਹੋਇਆ, ਚੰਗਾ ਕੰਮ ਹੋਇਆ। ਸਾਰਿਆਂ ਨੇ ਤਾਂ ਖੁਸ਼ੀ ਮਨਾਈ ਆ ਮੇਰੀ ਵੀ ਰਿਫਿਊਜ਼ਲ ਆ ਗਈ, ਰਿਫਿਊਜ਼ਲ ਆ ਗਈ। ਤੁਹਾਡੇ ਤਾਂ ਕਹਿੰਦੇ ਹੁੰਦੇ ਆ ਦਿਲਾਂ ਦੀਆਂ ਹੋ ਗਈਆਂ, ਤੇਰੇ ਵੀ ਦਿਲਾਂ ਦੀਆਂ ਹੋ ਗਈਆਂ, ਹਰਪ੍ਰੀਤ ਦੇ ਵੀ ਹੋ ਗਈਆਂ, ਰਹਿੰਦੀਆਂ ਖੁੰਦੀਆਂ ਸਾਡੀ ਬੁੜੀ ਦੇ ਦਿਲਾਂ ਦੀਆਂ ਹੋ ਗਈਆਂ, ਜਿਹੜੀ ਚਾਰੇ ਪੈਰ ਚੱਕ ਕੇ ਦੰਦਾ ਧਰਿਆ ਪਿਆ ਸੀ ਮੇਰੇ ਤੇ। ਹਾਂ।
ਦੇਖ ਕਿਰਨਾ, ਕਿਸੇ ਦੇ ਦਿਲਾਂ ਦੀਆਂ ਕਿਉਂ ਹੋ ਗਈਆਂ ਹੈ? ਪੈਸਾ ਤੇਰੇ ਬੰਦੇ ਨੇ ਲਾਉਣਾ, ਸੱਦਣਾ ਤੇਰੇ ਬੰਦੇ ਨੇ, ਸਾਡਾ ਕੀ ਤੇਲ ਮੱਚਦਾ ਸੀਗਾ? ਸਾਨੂੰ ਕੀ ਲੋੜ ਹੈਗੀ?
ਫਿਰ ਹੁਣ ਤੂੰ ਮੇਰਾ ਦੁੱਖ ਸੁੱਖ ਥੋੜੀ ਸੁਣਨ ਆਈ ਆ, ਤੂੰ ਤਾਂ ਮੇਰੇ ਜ਼ਖਮਾਂ ਤੇ ਨੂਨ ਪਾਉਣ ਆਈ ਆ। ਐਂ ਕਹਿ ਕਿ ਮੈਂ ਤਾਂ ਬਲਦੀ ਤੇ ਤੇਲ ਪਾ ਕੇ ਜਾਊਂ ਤੇਰੇ ਤੇ। ਮੈਨੂੰ ਤਾਂ ਅੱਗ ਲੱਗਣ ਪਹਿਲਾਂ ਹੀ ਮੱਚੀ ਪਈਆਂ, ਮੈਂ ਤਾਂ ਸੜੀ ਪਈਆਂ, ਤੂੰ ਹੋਰ ਮਚਾ ਦੇ ਮੈਨੂੰ ਆ ਕੇ।
ਬਲਦੀ ਤੇ ਤੇਲ ਕਿਉਂ ਪਾਉਣ ਆਏਂਗੇ? ਜੇ ਤਾਂ ਤੇਰੇ ਕੋਲੇ ਨਾ ਆਉਂਦੇ ਫੇਰ ਤੂੰ ਕਹਿਣਾ ਸੀ ਵੀ ਇਹ ਆਈਆਂ ਨਹੀਂ ਮੈਨੂੰ ਪੁੱਛਣ ਵੀ ਮੇਰੀ ਰਿਫਿਊਜ਼ਲ ਆ ਗਈ। ਜੇ ਆ ਗਏ ਤੂੰ ਤਾਂ ਨਹੀਂ ਮਾਣ, ਤੂੰ ਤਾਂ ਚਾਰੇ ਚੱਕ ਚੱਕ ਪੈਣੀ ਹੈਗੀ, ਤੂੰ ਤਾਂ ਘਰੇ ਆਇਆਂ ਦੇ ਗੱਲ ਪਈ ਜਾਨੀ ਹੈਗੀ।
ਨੀ ਭੈਣੇ ਆ ਦੇ ਹੱਥ ਬੰਨੇ, ਜਾਓ ਆਪਦੇ ਘਰਾਂ ਨੂੰ, ਮੈਨੂੰ ਨੀ ਲੋੜ ਕਿਸੇ ਦੀ, ਮੈਂ ਤਾਂ ਕੱਲੀ ਹੋਈ ਬਥੇਰੀ ਆਂਗੀ।
ਚੱਲ ਵਗ ਜਾਂਦੇ ਹੈਗੇ, ਆਹੀ ਕੁਛ ਕਰੇਂਗੀ, ਉਹੀ ਗੱਲ ਅਮ, ਕੱਲੀ ਰਹਿ ਗਈ ਰਹਿ ਜਾਏਗੀ ਇੱਕ ਦਿਨ, ਸਭ ਨੂੰ ਹੱਥ ਬਣ ਬਣ ਕੱਢਦੀ ਹੈਗੀ।
ਕੋਈ ਗੱਲ ਨਹੀਂ, ਕੱਲਿਆਂ ਦਾ ਕਿਹੜਾ ਟਾਈਮ ਪਾਸ ਨਹੀਂ ਹੁੰਦਾ। ਇਹ ਤਾਂ ਭੁਲੇਖੇ ਹੀ ਨੇ ਲੋਕਾਂ ਦੇ ਵੀ ਹਾਂ ਸਰੀਕੇ ਵਾਲਿਆਂ ਬਿਨਾਂ ਸਰਦਾ ਨਹੀਂ, ਸਭ ਦਾ ਸਰ ਜਾਂਦਾ, ਜਿਹਦਾ ਕੋਈ ਹੁੰਦਾ ਨਹੀਂ ਉਹਦਾ ਕਿਹੜਾ ਸਰਦਾ ਨਹੀਂ ਹੁੰਦਾ।
ਮੇਰੀ ਗੱਲ ਸੁਣ, ਜਿਹਦਾ ਹੁੰਦਾ ਨਹੀਂ ਹੁੰਦਾ ਤਾਂ ਉਹ ਰੱਬ ਹੈਗਾ, ਸਰ ਤਾਂ ਸਭ ਦਾ ਹੀ ਜਾਂਦਾ ਹੁੰਦਾ, ਪਰ ਆਸ ਗੁਆਂਢ ਬਿਨਾਂ ਕਿਸੇ ਦਾ ਨਹੀਂ ਸਰਦਾ ਹੁੰਦਾਗਾ। ਪਰ ਭੈਣੇ ਤੇਰੇ ਵਰਗੀ ਦਾ ਤਾਂ ਸਾਰੀ ਜਾਊਗਾ, ਤੈਨੂੰ ਤਾਂ ਪੈਸੇ ਦਾ ਹੀ ਹਕਾਰ ਬਾਹਲਾ ਹੋਇਆ ਪਿਆਗਾ।
ਆਦੇ ਮੈਂ ਤਾਂ ਹੱਥ ਬੰਨੇ, ਮੈਨੂੰ ਨੀ ਲੋੜ ਕਿਸੇ ਦੀ, ਮੈਂ ਆਪਦੇ ਘਰੇ ਵਧੀਆ, ਤੁਸੀਂ ਆਪਦੇ ਘਰੇ ਜਾਓ ਭਾਈ। ਹਾਂ
ਚੱਲ ਕੋਈ ਨਾ, ਅਸੀਂ ਤਾਂ ਆਪਦੇ ਘਰੇ ਵਗ ਜਾਂਗੇ, ਨਾਲੇ ਤੇਰੇ ਵਰਗੀ ਦੇ ਮੂੰਹ ਵੀ ਕੌਣ ਲੱਗਦਾਗਾ।
ਫਿਰ ਤੂੰ ਆਈ ਕੀ ਕਰਨਾ ਏ?
ਹਾਂ
ਮੂੰਹ ਨੀ ਲੱਗਦਾ ਤੈਨੂੰ, ਮੈਂ ਕਿਹਾ ਸੀ ਵੀ ਤੂੰ ਮੇਰੇ ਮੂੰਹ ਲੱਗੀ ਆ ਕੇ, ਨਾਲੇ ਆਪ ਹੀ ਆਉਣੀ ਆ ਮੂੰਹ ਚੱਕ ਕੇ। ਮੈਂ ਕਿਹੜਾ ਤੈਨੂੰ ਸੱਦਣ ਗਈ ਸੀ ਜਾਂ ਮੈਂ ਤੈਨੂੰ ਚਿੱਠੀ ਪਾਈ ਸੀ ਵੀ ਆ ਕੇ ਮੇਰਾ ਦੁੱਖ ਸੁਣ ਜਾ।
ਅਸੀਂ ਹਰਪ੍ਰੀਤ ਦੇ ਮੂੰਹ ਨੂੰ ਆਉਂਦੇ ਆ, ਤੇਰੇ ਮੂੰਹ ਨੂੰ ਨਹੀਂ ਆਉਂਦੇਗੇ।
ਨਾ ਹਰਪ੍ਰੀਤ ਦੇ ਮੂੰਹ ਨੂੰ ਆਉਣੇ ਆ, ਉਹ ਪਤਾ ਨੀ ਕਿੱਧਰੋਂ ਈਦ ਦਾ ਚੰਦ ਆ ਉਹ ਤੇਰੇ। ਮੈਂ ਕਹਿੰਦੀ ਆ, ਮੈਨੂੰ ਤਾਂ ਲੋਕ ਕਹਿੰਦੇ ਸੀ ਤੇਰੀ ਭੈਣ ਆ, ਉਹ ਤਾਂ ਮੇਰੀ ਡੈਣ ਬਣੀ ਪਈ ਆ। ਤੇਰੇ ਵਰਗੀਆਂ ਸਰੀਕਣੀਆਂ ਨੂੰ ਨਾਲੇ ਮੌਕਾ ਮਿਲ ਗਿਆ ਮੇਰੇ ਤੇ ਦੰਦਾ ਧਰਨ ਦਾ, ਨਾਲੇ ਮੇਰਾ ਤਮਾਸ਼ਾ ਬਣਾਤਾ ਲੋਕਾਂ ਦੇ ਵਿੱਚ। ਹੁਣ ਜਿਹੜਾ ਕੋਈ ਮਿਲਦਾ ਉਹੀ ਕਹਿ ਦਿੰਦਾ ਹਾਂ ਚਲੀ ਗਈ ਬਾਹਰ, ਚਲੀ ਗਈ ਬਾਹਰ। ਅਗਲੇ ਦੇ ਮੂੰਹ ਆਈਆਂ ਮੈਂ ਸੁਣਦੀ ਆ।
ਤਾਈਆਂ ਤਾਂ ਫਿਰ ਰੱਬ ਨੇ ਤੇਰੀ ਸੁਣੀ ਨੀ, ਜੇ ਹੈ ਜੀ ਕਰਤੂਤ ਦੀ ਮਾਲਕਣ ਹੈਗੀ, ਰਿੱਕ ਦੇ ਗਲ ਪੈਂਦੇ ਜ਼ਹਿਰ ਦੀ ਦਿਲ 'ਚ ਬੇਈਮਾਨੀਆਂ ਰੱਖਦੀਆਂ, ਹੋਰ ਜਿਹੀਆਂ ਮੂਹਰੇ ਆ ਜਾਂਦੀਆਂ ਨੇਗੀਆਂ।
ਚੱਲ ਠੀਕ ਆ ਨੀ ਭੈਣੇ, ਤੂੰ ਤਾਂ
ਪਮੀਰੀਆਂ ਲੈ ਲਓ ਪਮੀਰੀਆਂ, ਨੀ ਭੈਣੇ ਲੈਣੀਆਂ ਪਮੀਰੀਆਂ? ਭੈਣੇ ਹੈ ਕੋਈ ਘਰੇ?
ਨੀ ਭੈਣੇ ਆ ਗਈ, ਨੀ ਆ ਗਈ। ਸਾਡੇ ਕਿਹਨੇ ਭਮੀਰੀਆਂ ਲੈਣੀਆਂ ਨੇ ਭੈਣੇ, ਮੈਂ ਤਾਂ ਅੱਗੇ ਦੁਖੀ ਹੋਈ ਪਈਆਂ ਗੀ।
ਕਿਉਂ ਭੈਣੇ ਦੁਖੀ ਕਿਉਂ ਹੋਈ ਪਈ ਐ? ਮੈਂ ਤਾਂ ਆਟੇ ਦੀ ਕੌਲੀ ਪਾ ਦੇ, ਭਾਵੇਂ ਲਿਫਾਫੇ ਚ ਭੋਰਾ ਪਾ ਕੇ ਮੈਨੂੰ ਦੇ ਦੇ ਤੇ ਪੰਜ ਰੁਪਈਏ ਦੇ ਦੇ। ਇੱਕ ਪਮੀਰੀ ਲੈ ਲਈ, ਦੋ ਲਏਂਗੀ ਤਾਂ ਦਸ ਰੁਪਈਏ ਦੇ ਦੇ।
ਨੀ ਭੈਣੇ ਭਮੀਰੀਆਂ ਤਾਂ ਮੈਂ ਲੈ ਲੈਂਦੀ, ਮੇਰੇ ਤਾਂ ਆਪਦਾ ਦਿਮਾਗ ਇੰਨਾ ਖਰਾਬ ਹੋਇਆ ਪਿਆ ਆ, ਆਂਢਣਾ ਗਵਾਂਢਣਾ ਨੇ ਓਦਾਂ ਮੇਰਾ ਦੁਖੀ ਕੀਤਾ ਪਿਆ ਦਿਲ ਨੂੰ। ਨਾਲੇ ਮੇਰੀ ਗੱਲ ਸੁਣ ਲੈ ਭੈਣੇ, ਭਮੀਰੀਆਂ ਤਾਂ ਤੂੰ ਹੁਣ ਕਹਿੰਦੀ ਆ ਲੈ ਲਓ, ਤੁਸੀਂ ਫਿਰ ਜ਼ਿਆਦਾ ਹੀ ਮੂੰਹ ਪਾ ਲੈਂਦੀ ਹੋ। ਕਦੇ ਕਹਿ ਦੂੰਗੀਆਂ ਕਣਕ ਦੇ ਦਿਓ, ਫਿਰ ਕਹਿ ਦੇਂਗੀਆਂ ਆਟਾ ਦੇ ਦਿਓ, ਕਦੇ ਕੁਛ ਮੰਗਦੀ ਹੋ।
ਨੀ ਭੈਣੇ ਮੈਂ ਤੇਥੋਂ ਕੀ ਮੰਗ ਲਿਆ? ਤੂੰ ਮੇਰੇ ਆਉਂਦੀ ਦੇ ਗਲ ਪੈਣ ਲੱਗ ਗਈ। ਮੈਂ ਤਾਂ ਇੰਨਾ ਕੀ ਕਿਹਾ ਸੀ ਵੀ ਪਮੀਰੀਆਂ ਲੈ ਲਾ, ਤੂੰ ਤਾਂ ਪਤਾ ਨਹੀਂ ਕਿਉਂ ਮੇਰੇ ਗਲ ਪੈਣ ਲੱਗ ਗਈ। ਚੱਲ ਕੋਈ ਨੀ ਭੈਣੇ, ਜੇ ਤੈਨੂੰ ਗੁੱਸਾ ਲੱਗਦਾ ਮੈਂ ਭੱਗ ਜਾਨੀ ਆ।
ਚਲੀ ਜਾ, ਨਾਲੇ ਇੱਧਰ ਮੇਰੀ ਸੱਸ ਆ ਜਾਊਗੀ, ਤੈਨੂੰ ਪਤਾ ਸਾਡੀ ਬੁੜੀ ਕਿਹੋ ਜਿਹੀ ਆ, ਉਹਨੇ ਤਾਂ ਉਹੀ ਪਿੱਛੇ ਪੈ ਜਾਣਾ ਤੇਰੇ।
ਨੀ ਭੈਣੇ ਮੇਰੇ ਕਿਉਂ ਗਲ ਪਈ ਜਾਨੀ ਆ? ਤੇਰੀ ਸੱਸ ਵੀ ਕਿਉਂ ਮੇਰੇ ਪਿੱਛੇ ਪੈ ਜੂਗੀ? ਮੈਂ ਤੁਹਾਡਾ ਕੀ ਮਾੜਾ ਕਰਤਾ? ਮੈਂ ਤਾਂ ਬਸ ਪਮੀਰੀਆਂ, ਮੈਨੂੰ ਕੀ ਪਤਾ ਸੀ ਤੇਰੇ ਹੈ ਨਹੀਂ ਨਿੱਕਾ ਨਿਆਣਾ ਕੋਈ।
ਭੈਣੇ, ਨਿਆਣੇ ਤਾਂ ਹੈਗੇ ਨੇਗੇ, ਪਰ ਕੀ ਕਰੀਏ, ਲੈ ਕੇ ਨਹੀਂ ਦਿੰਦੇ ਹੈਗੇ ਕਰਦੇ। ਮੈਂ ਤੈਨੂੰ ਐਂ ਕਹਿੰਦੀ ਸੀ, ਜੇ ਤੂੰ ਮੇਰੇ ਕੋਲ ਪੰਜ ਮਿੰਟ ਹੋਰ ਖੜ ਗਈ ਨਾ, ਉਹਨੇ ਐਂ ਕਹਿਣਾ ਵੀ ਪਤਾ ਨਹੀਂ ਉਹ ਵੀ ਉਹਨੂੰ ਸਿਖਾ ਕੇ ਤੁਰ ਗਈ। ਸਾਡੀ ਤਾਂ ਆਂਢਣ ਗਵਾਂਢਣ ਮੇਰੇ ਕੋਲੇ ਉਹ ਬੈਠਣ ਨਹੀਂ ਦਿੰਦੀ ਕਿਸੇ ਨੂੰ, ਕਹਿ ਦਿੰਦੀ ਆ ਹਾਂ ਤੈਨੂੰ ਚੁਗਲੀਆਂ ਲਾ ਕੇ ਜਾਣਗੀਆਂ।
ਐਨੀ ਭੈੜੀ ਤੁਹਾਡੀ ਬੁੱਢੜੀ?
ਹਾਂ, ਉਹ ਇੰਨੀ ਬਥੇਰੀ ਬੁੱਢੜੀ, ਉਹ ਭੈੜੀ ਆ।
ਤੇ ਫਿਰ ਇੱਕ ਦਿਨ ਲੈ ਲਾ ਗੋਡਿਆਂ ਥੱਲੇ, ਉਹਨੂੰ ਕੁੱਟ ਦੇਣਾ। ਆਪਦੇ ਆਪ ਨੂੰ ਕੀ ਸਮਝਦੀ ਹੈ ਫਿਰ ਉਹ? ਐ ਥੋੜੀ ਹੈ।
ਨੀ ਭੈਣੇ, ਹਜੇ ਤਾਂ ਮੈਂ ਉਹਦੇ ਮੂੰਹ ਵੱਲ ਦੇਖਦੀ ਆ ਵੀ ਸੁਧਰ ਜੂਗੀ, ਪਰ ਉਹ ਕਿਸੇ ਲਾਈਨ ਤੇ ਆਉਂਦੀ ਨਹੀਂ। ਇੱਕ ਦਿਨ ਮੈਂ ਇਹੋ ਜਿਹਾ ਉਹਨੂੰ ਗੋਡਿਆਂ ਥੱਲੇ ਲੈਣਾ ਨਾ, ਉਹ ਯਾਦ ਰੱਖੂਗੀ ਵੀ ਮੇਰਾ ਵੀ ਕਿਹਦੇ ਨਾਲ ਵਿਆਹ ਪਿਆ ਸੀ। ਜੇ ਉਹ ਬਾਰਾਂ ਤਾਲੀ ਆ ਤਾਂ ਮੈਂ ਵੀ ਤੇਰਾਂ ਤਾਲੀ ਆ ਫਿਰ।
ਚੱਲ ਕੋਈ ਨਹੀਂ ਭੈਣ, ਇਹ ਤੁਹਾਡੇ ਘਰ ਦੀ ਜੋ ਵੀ ਸਮੱਸਿਆ ਹੈਗੀ ਤੁਸੀਂ ਆਪ ਨਿਬੜੋ, ਮੇਰਾ ਤਾਂ ਕੀ ਲੈਣਾ ਦੇਣਾ ਇਹਦੇ ਵਿੱਚ। ਮੈਂ ਤਾਂ ਆਪਦਾ ਜਾਵਾਂ ਭਮੀਰੀਆਂ ਵੇਚਣ, ਤੂੰ ਤਾਂ ਮੈਨੂੰ ਘਰ ਦੀਆਂ ਆਪਦੀਆਂ ਸਾਰੀਆਂ ਸੁਣਾਉਣ ਲੱਗ ਗਈ।
ਚੱਲ ਠੀਕ ਆ ਨੀ ਭੈਣੇ, ਜਾ।
ਚੱਲ ਚੰਗਾ ਫਿਰ। ਇਹਦਾ ਨਹੀਂ ਸਮਝ ਲੱਗਦੀ ਕਿਉਂ ਮੈਨੂੰ ਇੰਨਾ ਕੁਝ ਬੋਲੀ ਜਾਂਦੀ ਹੈ।
ਲੈ ਭਰਜਾਈ ਤੁਰੀ ਆਉਂਦੀ ਆ ਹਨਾ, ਇਹਨੂੰ ਛੇੜਦੇ ਆ। ਉਹ ਹੋਰ ਭਰਜਾਈ, ਪੈਰੀ ਪੈਣਾ।
ਬੇ ਪੈਰੀ ਪੈਣਾ ਤਾਂ ਠੀਕ ਹੈਗਾ, ਤੁਹਾਨੂੰ ਵੀ ਮਸਕਰੀਆਂ ਚੰਗੀਆਂ ਲੱਗਦੀਆਂ ਨੇਗੀਆਂ, ਕੋਈ ਚੱਜ ਦੀ ਵੀ ਗੱਲ ਕਰ ਲਿਆ ਕਰੋ।
ਲੈ ਭਰਜਾਈ, ਮੈਂ ਸੁਣਿਆ ਜਹਾਜ਼ ਦੀ ਤਾਕੀ ਨੂੰ ਹੱਥ ਪਾ ਲਿਆ, ਫਿਰ ਕਦੋਂ ਚੱਲੀ ਆ ਫਿਰ ਕੈਨੇਡਾ ਨੂੰ?
ਕੋਈ ਗੱਲ ਨਹੀਂ, ਚਲੀ ਜਾਊਂਗੀ। ਤੁਹਾਨੂੰ ਮਜ਼ਾਕ ਹੀ ਸੁੱਝਦੇ ਹੁੰਦੇ ਹੈਗੇ, ਕਦੇ ਇਹ ਵੀ ਦੇਖ ਲਿਆ ਕਰੋ ਵੀ ਵਹਿਮ ਕੁਛ ਹੁੰਦਾ।
ਉਹ ਲੈ ਭਰਜਾਈ, ਤੂੰ ਤਾਂ ਨਾ ਮੂੰਹ 'ਚ ਅੱਗ ਹੀ ਪਾਈ ਰੱਖਦੀ ਆ ਚੌਵੀ ਘੰਟੇ। ਮੇਰੀ ਗੱਲ ਸੁਣ ਲੈ, ਕੈਨੇਡਾ ਜਾਣਾ ਸੌਖਾ ਨਹੀਂ ਪਿਆ ਹੈਗਾ। ਆ ਮੈਨੂੰ ਮਹੀਨਾ ਹੋਇਆ ਇਹਨੂੰ, ਮੈਨੂੰ ਪਤਾ ਬੋਰੀ ਪੈਸਿਆਂ ਦੀ ਲੱਗ ਗਈ ਸੀਗੀ। ਗੱਲਾਂ ਨਾਲ ਕੈਨੇਡਾ ਵਗ ਜਾਂਦੇ ਹੁੰਦੇ ਆ? ਉਹੀ ਗੱਲ।
ਬੇ ਕੋਈ ਗੱਲ ਨਹੀਂ, ਮੈਂ ਵੀ ਦੋ ਬੋਰੀਆਂ ਲਾ ਕੇ ਜਾਊਂ। ਤੂੰ ਤਾਂ ਇੱਕ ਬੋਰੀ ਲਾ ਕੇ ਗਿਆ ਸੀ ਨਾ, ਮੈਂ ਦੋ ਬੋਰੀਆਂ ਲਾ ਕੇ ਜਾਊਂ। ਹੁਣ ਤੇਰੇ ਮੇਰੇ ਵਰਗੇ ਦੇ ਮੂੰਹ ਵੀ ਬੰਦ ਕਰਨੇ ਨੇ, ਜਿਹੜੇ ਸ਼ਰੀਕਾਂ ਦੇ ਅੱਡੇ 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 ਹੋਏ ਨੇਗੇ।
ਆ ਉਹ ਚੱਲ ਕੋਈ ਨਾ ਭਰਜਾਈ, ਕਿਉਂ ਗੁੱਸਾ ਕਰਦੀ ਆ? ਮੈਂ ਤਾਂ ਉਹ ਕਹਿੰਦਾ ਸੀ ਵੀ ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਕੈਨੇਡਾ ਜਾਣਾ ਐ ਸੌਖਾ ਹੁੰਦਾ ਨਾ ਤਾਂ ਸਾਰਾ ਪੰਜਾਬ ਉੱਥੇ ਹੀ ਬੈਠਾ ਹੋਣਾ ਸੀਗਾ।
ਚੱਲ ਕੋਈ ਨਾ ਬੇ ਭਰਾਵਾ।
ਉਹ ਚੱਲ ਮੈਂ ਤਾਂ ਦੱਸ ਕੀ ਲੈਣਾ, ਮੈਨੂੰ ਤਾਂ ਮਾਂ ਕਹਿੰਦੀ ਸੀ ਵੀ ਮਾੜਾ ਜਿਹਾ ਭਰਜਾਈ ਕੇ ਜਾਈ। ਮੈਂ ਤਾਂ ਐਂ ਦੱਸਣ ਆਇਆ ਸੀਗਾ, ਅਗਲੇ ਅਗਲੇ ਹਫ਼ਤੇ ਫਲਾਈਟ ਆ ਮੇਰੀ, ਮੈਂ ਤਾਂ ਚੱਲਿਆ ਫਿਰ ਕੈਨੇਡਾ ਨੂੰ।
ਬੇ ਤੂੰ ਚਲਿਆ ਜਾ, ਮੈਂ ਕਿਹੜਾ ਤੇਰੇ ਨਾਲ ਪਿੱਛੇ ਫੜ ਕੇ ਜਹਾਜ਼ ਨੂੰ ਆਉਣਾਗਾ। ਤੂੰ ਤਾਂ ਚਲਿਆ ਜਾਏਗਾ, ਮੈਨੂੰ ਕੀ ਤੁਹਾਡਾ ਭਾ। ਕਹਿੰਦੇ ਨਹੀਂ ਹੁੰਦੇ ਸ਼ਰੀਕ ਲਾਵੇ ਲੀਕ, ਮੈਨੂੰ ਤੁਹਾਡਾ ਕੋਈ ਭਾ ਨਹੀਂ, ਸਾਨੂੰ ਤਾਂ ਆਪਦਾ ਹੀ ਭਾਗ ਆ, ਚਾਹੇ ਅਸੀਂ ਘੱਟ ਕਮਾਈਏ ਚਾਹੇ ਕਮਾਈਏ ਵੱਧ।
ਉਹ ਉਹ ਚੰਗਾ ਭਰਜਾਈ, ਤੂੰ ਤਾਂ ਗੱਲ ਪਏ ਨਹੀਂ ਆ। ਉਹ ਮੈਂ ਇੱਕ ਤਰੀਕਾ ਦੱਸਾਂ, ਟਰੈਕਟਰ ਵਾਲੀ ਟੂਪ ਲੈ ਲਾ, ਉਹ ਚ ਹਵਾ ਭਰ ਲਾ, ਸਮੁੰਦਰ ਚ ਸਿੱਟ ਲਈ, ਤੈਰਦੀ ਤੈਰਦੀ ਕੀ ਹੈ, ਕੈਨੇਡਾ ਹੀ ਵਗ ਜੇ।
ਦੱਸ। ਦੇਖ ਲਾ ਲੈ, ਸ਼ਰੀਕਾਂ ਨੂੰ ਵੀ ਨਾ ਮੌਕਾ ਮਿਲਿਆ ਪਿਆ। ਆ ਬੁੜੀ ਦੀ ਸਾਡੀ ਦੀ ਗੁੱਤਨੀ ਪੱਟਣ ਵਾਲੀ ਹੈਗੀ, ਇਹਨੇ ਪੁਆੜੇ ਪਾਏ ਨੇ ਸਾਰੇ। ਸਾਰਿਆਂ ਦੇ ਮੂੰਹ ਬੰਦ ਜੇ ਇਹ ਕਰਦੀ ਹੁੰਦੀ ਨਾ ਤਾਂ ਅੱਜ ਆ ਮੈਨੂੰ ਜਣਾ ਖਣਾ ਨਾ ਉੱਠ ਕੇ ਬੋਲਦਾ। ਆ ਦੇਖ ਲਾ, ਦੋ ਟਕੇ ਦਾ ਬੰਦਾ ਨਹੀਂ ਜਿਹੜਾ ਮੈਨੂੰ ਐ ਸੁਣਾ ਗਿਆ ਹੈ। ਕਹਿੰਦਾ ਆਏ ਤਾਂ ਕੀ ਪੁੱਛਣਾ ਵੀ ਭਾਬੀ ਕੀ ਹਾਲ ਆ ਤੇਰਾ, ਤੂੰ ਦੁਖੀ ਆ ਕਿ ਸੁਖੀ ਆ, ਵੀ ਚੱਲ ਸਾਡਾ ਬਾਈ ਨਹੀਂ ਹੈਗਾ ਉਰੇ ਹੈ। ਉਲਟਾ ਮੇਰੇ ਜ਼ਖਮਾਂ ਤੇ ਲੂਣ ਭੁੱਕਦੇ ਨੇਗੇ।
ਚਲ ਕਿਰਨਾ, ਚਾਰ ਰੋਟੀਆਂ ਬਣਾਈ ਦੇ, ਜੇ ਨਾ ਬਣਾਈਆਂ ਤੇ ਫਿਰ ਬਾਪੂ ਨੇ ਬੋਲਣ ਲੱਗ ਜਾਣਾ। ਫਿਰ ਉਹਨੇ ਕਹਿਣਾਗਾ ਵੀ ਦੁਪਹਿਰਾ ਚਾੜਿਆ ਪਿਆ, ਨਾ ਇਹ ਤੋਂ ਕੰਮ ਨਿਬੜਦਾ ਨਾ ਵਾਸਤਾ ਹੈ, ਵੀ ਨਾਲੇ ਮੈਨੂੰ ਹਜੇ ਤੱਕ ਰੋਟੀ ਨਹੀਂ ਦਿੱਤੀ ਹੈਗੀ। ਨਾਲੇ ਬਾਪੂ ਖਾ ਲੂ, ਨਾਲੇ ਮੈਂ ਖਾ ਲੂੰ। ਨਾਲੇ ਬਾਪੂ ਪਤਾ ਕੀ ਆ, ਰੋਜ਼ ਹੀ ਮੈਨੂੰ ਬੋਲਣ ਲੱਗ ਜਾਂਦਾ, ਕਹਿ ਦਿੰਦਾ ਭਾਈ ਮੇਰਾ ਤਾਂ ਸਬਜ਼ੀਆਂ ਤੋਂ ਜੀ ਅੱਕਿਆ ਪਿਆ, ਨਾ ਮੈਨੂੰ ਦਾਲ ਚੰਗੀ ਲੱਗਦੀ ਆ, ਨਾ ਮੈਨੂੰ ਸਬਜ਼ੀ ਚੰਗੀ ਲੱਗਦੀ ਆ, ਵੀ ਸਾਗ ਬਣਾ ਲਓ, ਸਾਗ ਬਣਾ ਲਓ। ਅੱਜ ਇਹ ਵੀ ਫਾਹਾ ਵੱਢ ਹੀ ਦਿੰਨੀ ਆ, ਜਾਨੀ ਆ ਕਿਸੇ ਨੂੰ ਦੇਖਦੀ ਆ ਵੀ ਚੱਲ ਖੇਤ ਚੋਂ ਜੇ ਸਾਗ ਮਿਲ ਗਿਆ, ਨਾਲ ਮੇਥੇ ਮੂਥੇ ਪਾਲਕ ਪੁਲਕ ਘਰ ਦੀ ਆ, ਉਹ ਵੀ ਤੋੜ ਹੀ ਲਿਆਉਂ। ਹੁਣ ਬਣਾ ਦਿੰਨੀ ਆ, ਕਹਿੰਦੇ ਤੇ ਗਲ ਪਿਆ ਢੋਲ ਤਾਂ ਵਜਾਉਣਾ ਹੀ ਪੈਣਾਗਾ। ਉਹੀ ਕਰਦੀ ਆ, ਪਹਿਲਾਂ ਰੋਟੀ ਬਣਾ ਦੇਵਾਂ।
ਕੀ ਕਰਨਾ, ਵਧੀਆ ਆਪਾਂ ਸਾਗ ਲੈਣ ਆ ਗਏ ਆ ਤੁਹਾਡੇ ਖੇਤ ਚੋਂ, ਨਾਲ ਪਾਲਕ ਲਿਆਵਾਂਗੇ, ਨਾਲ ਮੇਥੇ ਲਿਆਵਾਂਗੇ ਆਪਾਂ।
ਨਹੀਂ ਹੋਰ ਨਹੀਂ ਹੋਰ ਭੈਣੇ, ਜਿਹੜਾ ਸਾਡਾ ਬਾਪੂ ਆ ਨਾ, ਰੌਲਾ ਪਾਈ ਜਾਂਦਾ ਸੀਗਾ, ਉਹ ਕਹੀ ਜਾਂਦਾ ਸੀਗਾ, ਕਹਿੰਦਾ ਵੀ ਕਿੰਨੇ ਦਿਨ ਹੋ ਗਏ, ਕਹਿੰਦਾ ਮੈਨੂੰ ਤਾਂ ਸਬਜ਼ੀਆਂ ਸਵਾਦ ਨਹੀਂ ਲੱਗਦੀਆਂ ਹੈਗੀਆਂ।
ਹੂੰ। ਅੱਛਾ।
ਮੈਂ ਕਿਹਾ ਚੱਲ ਬਾਪੂ ਹੁਣ ਵਧੀਆ ਸਾਗ ਸੁਗ ਤੋੜ ਹੀ ਲਿਆਉਣੇ ਆ।
ਅੱਛਾ। ਠੀਕ ਆ, ਚੱਲ ਕੋਈ ਨਾ, ਸਿਆਣਾ ਬੰਦਾ ਸਾਗ ਨੂੰ ਕਈ ਵਾਰ ਦਿਲ ਕਰਦਾ ਹੀ ਆ ਹਨਾ।
ਨਹੀਂ ਭੈਣੇ, ਹੁਣ ਮੈਂ ਤਾਂ ਬਣਾਉਂਗੀ ਹੋਈ, ਕੀ ਕਰਾਂ ਮੈਂ ਹੁਣ, ਤੈਨੂੰ ਹੀ ਪਤਾ ਹੀ ਹੈਗਾ ਵੀ ਕੀ ਕੀ ਕਰੀ ਜਾਵਾਂ, ਐਡਾ ਵੱਡਾ ਘਰ ਆਗਾ ਹਨਾ, ਕੀ ਘਰ ਦੇ ਕੰਮ ਕਰਾਂ ਕਿ ਸਾਗ ਬਣਾਵਾਂ।
ਆ ਬਾਪੂ ਵਿਚਾਰੇ ਦਾ। ਹੂੰ।
ਉਧਰ ਫਿਰ ਤੈਨੂੰ ਪਤਾ ਸੀਰੀ ਸੂਰੀ ਲੱਗੇ ਹੁੰਦੇ ਆ ਸਾਡੇ, ਉਹ ਜਦੀ ਆ ਜਾਂਦੇ ਨੇ ਘਰੇ ਵੀ ਸਾਨੂੰ ਰੋਟੀ ਬਣਾ ਦਿਓ, ਸਾਨੂੰ ਚਾਹ ਬਣਾ ਕੇ, ਖੇਤ ਕਿੰਨੀ ਵਾਰ ਉੱਥੇ ਭੇਜਣੀ ਪੈਂਦੀ ਆ।
ਹੂੰ।
ਕੀ ਕਰੀਏ, ਮੈਂ ਤਾਂ ਆਹੀ ਘਰ ਦੇ ਕੰਮ ਹੀ ਨਹੀਂ ਮੁੱਕਦੇ ਹੈਗੇ।
ਕੰਮ ਵੀ ਕਦੇ ਮੁੱਕਿਆ ਤਾਂ ਟਾਈਮ ਕੱਢਣਾ ਪੈਂਦਾ ਹੁੰਦਾ।
ਹੋਰ
ਹੁਣ ਤੂੰ ਨੀ ਦੇਵੇਂਗੀ, ਹੋਰ ਕੌਣ ਦਊਗਾ ਉਹਨੂੰ ਵਿਚਾਰੇ ਨੂੰ ਰੋਟੀ, ਦੱਸ।
ਇੱਕ ਤੈਨੂੰ ਪਤਾ ਸਾਡੀ ਨਹੀਂ ਉਹੀ ਤਾਂ ਗੱਲ ਆ ਭੈਣੇ, ਸਾਡੀ ਬੁੜੀ ਇਹੋ ਜਿਹੀ ਆ, ਉਹਦੀ ਕਹਿੰਦੇ ਹੁੰਦੇ ਆ ਭਾਣਜੇ ਦਾ ਹੈਗਾ ਵਿਆਹ।
ਹੂੰ। ਅੱਛਾ।
ਨਹੀਂ ਉਹ ਉੱਥੇ ਕਹਿੰਦੀ ਵਿਆਹ ਦੀ ਮੈਂ ਚਿੱਠੀ ਫੜਾਉਣ ਜਾਂਦੀ ਆ, ਐਂ ਕਰਦੀ ਆ, ਉਹਦਾ ਗੇੜੇ ਤੇ ਗੇੜਾ ਉੱਥੇ ਜਾਂਦੀ ਆ। ਹੈਂ ਹੁਣ ਮੈਂ ਕਿਹਾ ਊਂ ਤਾਂ ਮੈਂ ਬੁੜੀ ਨੂੰ ਕਹਿ ਨਹੀਂ ਸਕਦੀ ਹੁੰਦੀ ਵੀ ਤੈਨੂੰ ਮੈਂ ਐਂ ਕਹਿਣਾ, ਤੇਰੇ ਵਿੱਚ ਦੀਆਂ ਐਂ ਗੱਲਾਂ ਕਰ। ਹੁਣ ਉੱਥੇ ਵਿਆਹ ਦੇ ਮੈਂ ਜਦੋਂ ਬੋਲੀਆਂ ਪਾਉਣੀਆਂ ਨੇ ਨਾ, ਫੇਰ ਉਹਦੇ ਤੇ ਲੱਗਦੀਆਂ ਬੋਲੀਆਂ ਪਾਉਂ। ਮੈਂ ਕਿਹਾ ਉਹ ਵੀ ਕੀ ਜਾਣੂਗੀ, ਹਾਂ ਜੇ ਮੈਂ ਵੀ ਉਹਦੇ ਹੱਡ ਤੇ ਨਾ ਮਾਰੀਆਂ।
ਚੱਲ ਠੀਕ ਆ, ਕੋਈ ਨਾ। ਚੱਲ ਕੋਈ ਨਾ, ਵਿਆਹ ਸ਼ਾਦੀ ਦੇ ਕੰਮ ਇਹੋ ਜਿਹੇ ਹੁੰਦੇ ਆ।
ਹਾਂ ਚਲ ਆ ਚੱਲੀਏ।
ਕੋਈ ਨਾ, ਟਾਈਮ ਲੱਗਦਾ ਹੀ ਹੁੰਦਾ।
ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ, ਪਲੀਜ਼ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਕ ਗੱਲ ਹੋਰ ਆ ਜੀ, ਚੈਨਲ ਨਵਾਂ ਬਣਾਇਆ ਕਿਰਨਾਂ ਨੇ, ਠੀਕ ਆ, ਸਾਰੇ ਜਣੇ ਸਪੋਰਟ ਕਰਿਓ ਅਤੇ ਜਿਹੜੇ ਚੈਨਲ ਤੇ ਨਵੇਂ ਆ ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਫੇਰ ਹੀ ਸਾਡੇ ਵੀਡੀਓ ਤੁਹਾਡੇ ਤੱਕ ਪਹੁੰਚਣਗੀਆਂ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।